ਸਾਡੇ ਨਾਲ ਜੁੜੇ ਹੋਏ ਨੇ ਅਮਰਜੀਤ ਸਿੰਘ ਜੱਸਲ, ਜੋ ਕਿ ਸਿਵਲ ਸੁਸਾਇਟੀ ਮੋਗਾ ਦੇ ਪ੍ਰੈਜ਼ੀਡੀਅਮ ਮੈਂਬਰ ਨੇ ਤੇ ਅਕਸਰ ਸਮਾਜਿਕ ਵਿਸ਼ਿਆਂ ਤੇ ਖੁੱਲ੍ਹ ਕੇ ਬੋਲਦੇ ਰਹਿੰਦੇ ਆ ਤੇ ਬਹੁਤ ਸਾਰੀਆਂ ਸਮਾਜਿਕ ਗਤੀਵਿਧੀਆਂ ਦੇ ਵਿੱਚ ਹਿੱਸਾ ਵੀ ਲੈਂਦੇ ਰਹਿੰਦੇ ਆ। ਬੀਤੇ ਕੱਲ ਪੰਦਰਾਂ ਅਗਸਤ ਦੇ ਮੌਕੇ ਤੇ ਇਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਅ, ਜਿਹਦੇ ਵਿੱਚ ਇਹਨਾਂ ਵੱਲੋਂ ਆਜ਼ਾਦੀ ਤੇ ਸਵਾਲ ਉਠਾਏ ਗਏ, ਕਿਉਂਕਿ ਆਪਣੇ ਪੋਤਰੇ ਦੇ ਨਾਲ ਆਜ਼ਾਦੀ ਦਿਵਸ ਦਾ ਸਮਾਗਮ ਦੇਖਣ ਲਈ ਗਏ ਸੀ। ਉੱਥੇ ਬਹੁਤ ਕੁਝ ਇਹਨਾਂ ਨੂੰ ਦੇਖਣ ਨੂੰ ਮਿਲਿਆ ਤੇ ਉਹ ਵੀਡੀਓ ਜਿਹੜੀ ਹੈਗੀ ਹੈ ਕਈ ਚੈਨਲਾਂ ਤੇ ਵਾਇਰ- ਵਾਇਰਲ ਹੋ ਰਹੀ ਹੈ। ਸੋ ਅਸੀਂ ਵੀ ਆਪਣੇ GDB News ਤੇ ਜਿਹੜਾ ਹੈਗਾ ਇਹ ਵੀਡੀਓ ਇਹਨਾਂ ਦੇ ਵਿਚਾਰ ਤੁਹਾਡੇ ਨਾਲ ਅ, ਸਾਂਝੇ ਕਰਨਾ ਚਾਹੁੰਦੇ ਹਾਂ। ਹਾਂਜੀ ਜੱਸਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੁਸੀਂ ਹਾਂਜੀ।
ਜੱਸਲ ਸਾਹਿਬ, ਕੱਲ ਦੀ ਜਿਹੜੀ ਪੰਦਰਾਂ ਅਗਸਤ ਦੇ ਫੰਕਸ਼ਨ ਤੇ ਤੁਸੀਂ ਆਪਦੇ ਪੋਤੇ ਦੇ ਨਾਲ ਗਏ ਦੇਖਣ ਵਾਸਤੇ, ਉਹ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਉਹਦਾ ਕੰਟੈਂਟ ਜਾਣੀ ਦੀ ਇਹ ਹੈਗਾ ਹੈ ਕਿ ਵੀ ਜਿਹੜਾ ਆਜ਼ਾਦੀ ਅਸਲ ਦੇ ਵਿੱਚ ਸਾਨੂੰ ਮਿਲੀ ਹੋਈ ਨਹੀਂ, ਤੇ ਇਹ ਵਿਚਾਰ ਤੁਹਾਡਾ ਕਿਵੇਂ ਬਣਿਆ?
ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਤੁਸੀਂ ਆਪਣਾ ਚੈਨਲ ਦੇ ਥਰੂ ਮੈਨੂੰ ਇਹ ਆਪਣੇ ਜਿਹੜੇ ਵਿਚਾਰ ਪੇਸ਼ ਕਰਨ ਦਾ ਮੌਕਾ ਦਿੱਤਾ। ਇਹ ਬਿਲਕੁਲ ਸਹੀ ਹੈ ਜੀ, ਕੱਲ੍ਹ ਪੰਦਰਾਂ ਅਗਸਤ ਵਾਲੇ ਦਿਨ ਮੇਰੇ ਪੁੱਤਰੇ ਨੇ ਜਿੱਦ ਕੀਤੀ, ਕਹਿੰਦਾ ਦਾਦੂ ਮੈਨੂੰ ਦਿਖਾ ਕੇ ਲੈ ਕੇ ਆਓ। ਔਰ ਮੇਰਾ ਵੀ ਦਿਲ ਕਰਦਾ ਸੀ ਵੀ ਅਗਰ ਬੱਚਿਆਂ ਨੂੰ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਤਾਂ ਇਹ ਜ਼ਰੂਰ ਪ੍ਰੋਗਰਾਮ ਦਿਖਾਈਏ।
ਹੂੰ
ਪਰ ਜਦੋਂ ਮੈਂ ਉੱਥੇ ਗਿਆ, ਮੇਰੇ ਕੋਲ ਇੱਕ ਜਿਹੜਾ ਪਾਸ ਸੀਗਾ ਉਹ ਮੇਰੇ ਕੋਲੇ ਆਇਆ ਹੋਇਆ ਸੀਗਾ, ਉਹ ਮੈਨੂੰ ਦਿੱਤਾ ਸੀ ਕਿਸੇ ਸੱਜਣ ਮਿੱਤਰ ਨੇ।
ਵੀਆਈਪੀ ਪਾਸ ਸੀ?
ਵੀਆਈਪੀ ਨਹੀਂ ਸੀਗਾ, ਨਾਰਮਲ ਪਾਸ ਸੀਗਾ, ਜਿਹੜਾ ਐਂਟਰੀ ਪਾਸ ਹੁੰਦਾ।
ਐਂਟਰੀ ਸੀ।
ਹਾਂਜੀ, ਤੇ ਉਹ ਮੈਂ ਕਿਉਂਕਿ ਮੇਰੀ ਆਦਤ ਹੈ ਕੁਝ ਆਬਜ਼ਰਵ ਕਰਨ ਦੀ ਸੁਸਾਇਟੀ ਦੇ ਵਿੱਚ ਕੀ ਹੋ ਰਿਹਾ, ਇਸ ਕਰਕੇ ਮੈਂ ਉਹਨੂੰ ਪਾਸ ਨੂੰ ਨਹੀਂ ਦਿਖਾਇਆ ਔਰ ਮੈਂ ਐਜ਼ ਅ ਕਾਮਨ ਮੈਨ ਉੱਥੇ ਉਹਨਾਂ ਨਾਲ ਵਿਚਰਿਆ। ਸਭ ਤੋਂ ਪਹਿਲਾਂ ਤਾਂ ਮੈਨੂੰ ਜਦੋਂ ਮੈਂ ਐਂਟਰੀ ਕੀਤੀ ਆ ਉੱਥੇ ਮੇਨ ਰੋਡ ਤੋਂ ਮੰਡੀ ਵਾਲੇ ਪਾਸੇ ਨੂੰ, ਤਾਂ ਉੱਥੇ ਐਂਟਰੀ ਵੇਲੇ ਹੀ ਮੇਨ ਐਂਟਰੀ 'ਤੇ ਹੀ ਮੈਨੂੰ ਮੈਂ ਤਾਂ ਰੂਟੀਨ ਦੇ ਵਿੱਚ ਹੀ ਆਪਣੇ ਪੋਤਰੇ ਨਾਲ ਬਾਈਕ ਦੇ ਉੱਪਰ ਲੰਘਿਆ, ਲੇਕਿਨ ਮੈਨੂੰ ਉਹਨਾਂ ਨੇ ਜ਼ਬਰਦਸਤੀ ਰੋਕ ਲਿਆ। ਕਹਿੰਦੇ ਜੀ ਤੁਸੀਂ ਕਿੱਥੇ ਚੱਲੇ ਆ? ਮੈਂ ਕਿਹਾ ਜੀ ਇਹ ਪ੍ਰੋਗਰਾਮ ਜਿਹੜਾ ਚੱਲ ਰਿਹਾ ਜੀ ਪੰਦਰਾਂ ਅਗਸਤ ਦਾ, ਤੁਹਾਨੂੰ ਵੀ ਪਤਾ ਹੈਗਾ ਵੀ ਮੈਂ ਉੱਥੇ ਜਾ ਰਿਹਾ ਹੈਗਾ। ਕਹਿੰਦੇ ਨਹੀਂ ਜੀ, ਤੁਸੀਂ ਅੰਦਰ ਨਹੀਂ ਜਾ ਸਕਦੇ। ਮੈਂ ਕਿਹਾ ਕਿਉਂ ਜੀ? ਕਹਿੰਦੇ ਨਹੀਂ, ਇਸ ਤਰ੍ਹਾਂ ਵੀ ਇੱਥੇ ਜਿਹੜਾ ਨਾ ਪ੍ਰੋਗਰਾਮ ਲਗਭਗ ਖਤਮ ਹੋ ਚੁੱਕਾ ਹੈ।
ਅੱਛਾ।
ਮੈਂ ਕਿਹਾ ਜੀ ਪ੍ਰੋਗਰਾਮ ਤਾਂ ਚੱਲ ਰਿਹਾ ਹੈਗਾ, ਪਰ ਇਹ ਗੱਲ ਲਗਭਗ ਦਸ ਕੁ ਵਜੇ ਦੀ ਹੈ ਤੇ ਦਸ ਵਜੇ ਕੋਈ ਪ੍ਰੋਗਰਾਮ ਬੰਦ ਨਹੀਂ ਹੋਇਆ ਸੀ, ਕੁਛ ਨਹੀਂ ਹੋਇਆ ਸੀ।
ਹੂੰ
ਫਿਰ ਮੈਂ ਕਿਹਾ ਜੀ ਮੈਨੂੰ ਤੁਸੀਂ ਜਾਣ ਦਿਓ, ਮੇਰਾ ਪੋਤਰਾ ਵਿਚਾਰਾ ਬੜੀਆਂ ਆਪਦੀਆਂ ਲੈ ਕੇ ਆਇਆ, ਇੱਛਾਵਾਂ ਲੈ ਕੇ ਆਇਆ, ਤੇ ਤੁਸੀਂ ਜਾਣ ਦਿਓ।
ਹੂੰ
ਕਹਿੰਦੇ ਚੰਗਾ ਫਿਰ ਇਸ ਤਰ੍ਹਾਂ ਕਰੋ, ਆਪਣਾ ਮੋਟਰਸਾਈਕਲ ਇੱਥੇ ਹੀ ਲਾ ਦਿਓ ਤੇ ਅੰਦਰ ਮੋਟਰਸਾਈਕਲ ਨਹੀਂ ਲੈ ਕੇ ਜਾਣਾ।
ਅੱਛਾ ਜੀ।
ਹਾਂਜੀ, ਤੇ ਮੈਂ ਚਲੋ ਮੈਂ ਕੋਈ ਇਹ 'ਚ ਕੋਈ ਖਾਸ ਗੱਲ ਨਹੀਂ ਕਿ ਮੈਂ ਉਹਨਾਂ ਨਾਲ ਬਿਲਕੁਲ ਨਹੀਂ ਬਹਿਸਿਆ, ਕੁਛ ਨਹੀਂ ਕੀਤਾ। ਮੈਂ ਉੱਥੇ ਮੋਟਰਸਾਈਕਲ ਲਾ ਦਿੱਤਾ। ਮੈਂ ਚਲੋ ਇਹਨਾਂ ਨੇ ਵੀ ਆਪਣਾ ਜਿਹੜਾ ਟ੍ਰੈਫਿਕ ਕੰਟਰੋਲ ਵਗੈਰਾ ਕਰਨਾ ਹੁੰਦਾ, ਲਾਅ ਐਂਡ ਆਰਡਰ ਮੇਨਟੇਨ ਕਰਨਾ ਇਹਨਾਂ ਦੀ ਡਿਊਟੀ ਹੈ, ਅੱਛੀ ਗੱਲ ਹੈ, ਮੈਂ ਉਹਨੂੰ ਐਜ਼ ਮਤਲਬ ਪੋਜ਼ੀਟਿਵ ਲਿਆ।
ਉਸ ਤੋਂ ਬਾਅਦ ਮੈਂ ਜਦੋਂ ਉੱਥੇ ਗਿਆ ਤੇ ਮੈਂ ਐਂਟਰੀ ਕਰਨ ਲੱਗਾ ਤੇ ਮੈਨੂੰ ਉਹਨਾਂ ਨੇ, ਪੁਲਿਸ ਵਾਲੇ ਆ, ਉਹਨਾਂ ਦਾ ਨਾਂ ਲੈਣ ਤੋਂ ਵੀ ਮੈਨੂੰ ਕੋਈ ਹਿਚਕਿਚਾਹਟ ਨਹੀਂ ਹੈਗੀ, ਗੁਰਦੀਪ ਸਿੰਘ ਉਹਨਾਂ ਦਾ ਨਾਮ ਸੀਗਾ, ਜਿਹੜੇ ਮੈਟਲ ਡਿਟੈਕਟਰ ਵਾਲੇ ਗੇਟ ਦੇ ਵਿੱਚੋਂ ਦੀ ਪਾਸ ਅੰਦਰ ਅੰਦਰ ਜਾਣ ਦਿੰਦੇ ਆ। ਉਹਨਾਂ ਨੇ ਮੈਨੂੰ ਕਿਹਾ, ਉਹਨਾਂ ਨੇ ਕਹਿੰਦੇ, ਤੂੰ ਕਾਲੀ ਪੱਗ ਕਿਉਂ ਬੰਨ੍ਹ ਕੇ ਆਇਆ?
ਅੱਛਾ ਜੀ।
ਹਾਂਜੀ।
ਆਹੀ ਪੱਗ ਬੰਨੀ ਹੋਈ?
ਆਹੀ ਕਾਲੀ ਪੱਗ। ਮੈਨੂੰ ਵੈਸੇ ਹੀ ਮੇਰੀ ਆਦਤ ਆ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਤੇ ਇੱਕਦਮ ਮੈਨੂੰ ਝਟਕਾ ਜਿਹਾ ਲੱਗਾ। ਮੈਂ ਕਿਹਾ ਯਾਰ, ਇਸ ਤਰ੍ਹਾਂ ਦਾ ਕੁਐਸਚਨ, ਸਾਡਾ ਅੱਜ ਆਹ ਟਾਈਮ ਆ ਗਿਆ ਵੀ ਸਾਡੇ ਅੱਜ ਅਸੀਂ ਇੱਕ ਚਲੋ ਸਿੱਖ ਹੈ, ਅਸੀਂ ਪੱਗ ਕੋਈ ਵੀ ਬੰਨ੍ਹ ਸਕਦੇ ਹਾਂ, ਅੱਜ ਤੱਕ ਸਾਨੂੰ ਇਸ ਤਰ੍ਹਾਂ ਦਾ ਕਦੇ ਕੁਐਸਚਨ ਇੱਥੇ ਸੁਣਨ ਨੂੰ ਨਹੀਂ ਮਿਲਿਆ, ਇਹ ਕਿਹੜੀ ਡਿਵੈਲਪਮੈਂਟ ਨਵੀਂ ਹੋ ਰਹੀ ਹੈ? ਤੇ ਮੈਂ ਉਹਨਾਂ ਨੂੰ ਕਿਹਾ ਜੀ, ਮੈਂ ਕਿਹਾ ਦੱਸੋ ਕੀ ਗੱਲ ਹੈ? ਉਹ ਮੈਂ ਆਪ ਥੋੜ੍ਹਾ ਜਿਹਾ ਕਨਫਿਊਜ਼ ਹੋ ਗਿਆ। ਫਿਰ ਮੈਂ ਸੋਚਿਆ, ਮੈਨੂੰ ਇਹ ਨਹੀਂ ਸਮਝ ਲੱਗ ਰਹੀ ਸੀਗੀ ਵੀ ਇਹ ਮੈਨੂੰ ਡਰ ਰਿਹਾ, ਡਰਾ ਰਿਹਾ ਕਿ ਡਰ ਰਿਹਾ ਮੈਂ। ਫਿਰ ਮੇਰੇ ਦਿਮਾਗ 'ਚ ਆਇਆ ਵੀ ਇੱਥੇ ਕੋਈ ਟੀਚਰ ਵਗੈਰਾ ਪ੍ਰੋਟੈਸਟ ਕਰ ਰਹੇ ਆ ਜਾਂ ਹੋਰ ਸਾਰੇ, ਕਿਉਂਕਿ ਹੁਣ ਸਾਰੀ ਜਨਤਾ ਪ੍ਰੋਟੈਸਟ ਤਾਂ ਕਰ ਹੀ ਰਹੀ ਹੈ, ਇਹਨਾਂ ਨੂੰ ਆਪਣਾ ਹੀ ਡਰ ਹੀ ਮਾਰ ਰਿਹਾ ਸੀਗਾ ਵੀ ਕਿਤੇ ਕਾਲੀਆਂ ਪੱਗਾਂ ਵਾਲੇ ਇਹਦੇ ਮਗਰ ਹੋਰ ਨਾ ਆ ਜਾਣ।
ਠੀਕ ਹੈ।
ਤੇ ਮੈਂ ਕਿਹਾ ਜੀ, ਤੁਸੀਂ ਮੈਨੂੰ ਇਸ ਤਰ੍ਹਾਂ ਕਰੋ, ਤੁਸੀਂ ਮੈਨੂੰ ਲਿਖ ਕੇ ਦੇ ਦਿਓ, ਮੈਂ ਵਾਪਸ ਚਲਾ ਜਾਂਦਾ ਹੈਗਾ, ਵੀ ਤੂੰ ਕਾਲੀ ਪੱਗ ਵਾਲਾ ਹੈਗਾ ਤੇ ਤੂੰ ਤੈਨੂੰ ਅਸੀਂ ਐਂਟਰੀ ਨਹੀਂ ਦੇਣੀ। ਮੈਂ ਕਿਹਾ ਤੁਸੀਂ ਦੇਖ ਰਹੇ ਆ, ਮੇਰਾ ਬੱਚਾ ਮੇਰੇ ਕੋਲ ਚੱਕਿਆ ਹੋਇਆ, ਤਿੰਨ ਸਾਲ ਸਾਢੇ ਤਿੰਨ ਸਾਲ ਦਾ ਮੇਰਾ ਪੋਤਰਾ ਹੈਗਾ, ਉਹਦੇ ਹੱਥ ਵਿੱਚ ਸ਼ੌਕ ਸ਼ੌਕ ਦੇ ਵਿੱਚ ਇੱਕ ਨਹੀਂ ਦੋ ਝੰਡੇ ਫੜੇ ਹੋਏ ਆ, ਤਿਰੰਗੇ ਫੜੇ ਹੋਏ ਆ, ਔਰ ਉਹ ਬੜਾ ਦਿਲੋਂ ਉਹਦੇ ਦੇਖੋ ਤੁਸੀਂ ਉਹਦੇ ਅੰਦਰੂਨੀ ਭਾਵ ਦੇਖੋ ਵੀ ਕਿਵੇਂ ਅੰਦਰ ਜਾਣਾ ਚਾਹੁੰਦਾ ਹੋਊਗਾ, ਪਰ ਇਹ ਲੋਕ ਸਾਨੂੰ ਅੰਦਰ ਹੀ ਨਹੀਂ ਜਾਣ ਦੇ ਰਹੇ। ਫਿਰ ਮੈਂ ਉਦੋਂ ਤੱਕ ਮੈਂ ਆਪਣਾ ਪਾਸ ਉਹਨਾਂ ਨੂੰ ਨਹੀਂ ਦਿਖਾਇਆ ਸੀ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਬਾਹਰ ਘੁੰਮ ਫਿਰਾ ਲੈਣਾ, ਬੱਚੇ ਨੂੰ ਵੀ ਥੋੜ੍ਹਾ ਬਹੁਤਾ ਦਿਖਾ ਦਿੰਦਾ ਹੈਗਾ। ਮੈਂ ਬਾਹਰ ਦੇਖ ਕੇ, ਤੁਸੀਂ ਲੂੰਬਾ ਜੀ ਯਕੀਨ ਨਹੀਂ ਕਰੋਗੇ, ਬਾਈ ਗੋਡ, ਮੇਰੇ ਮਤਲਬ ਇੱਕ ਤਰ੍ਹਾਂ ਦੇ ਮੇਰਾ ਇੰਨਾ ਦਿਲ ਵਲੂੰਧਰਿਆ ਗਿਆ ਇਹ ਦੇਖ ਕੇ ਕਿ ਜਿਹੜੇ ਇਹਨਾਂ ਨੇ ਬਾਉਂਡਰੀ ਦੇ ਉੱਪਰ ਪਰਦੇ ਲਾਏ ਹੋਏ ਸੀਗੇ, ਉਹ ਇੰਨੇ ਟਾਈਟ ਪਰਦੇ ਸੀਗੇ ਕਿ ਖੋਲ੍ਹਣੇ ਬੜੇ ਮੁਸ਼ਕਲ ਸੀਗੇ, ਔਰ ਲੋਕ ਉੱਥੇ ਔਰ ਲੇਡੀ ਸਾਡੀਆਂ ਉਹ ਦੋਨੇ ਹੱਥਾਂ ਨਾਲ ਪਰਦੇ ਚੌੜੇ ਕਰਕੇ ਆਪਣੇ ਬੱਚਿਆਂ ਨੂੰ ਐ ਉੱਥੇ ਛੋਟੀ ਛੋਟੀ ਝਾਤ ਮਰਵਾ ਰਹੇ ਸੀ ਵੀ ਸ਼ਾਇਦ ਕੁਛ ਇਹਨਾਂ ਨੂੰ ਦੇਖਣ ਨੂੰ ਮਿਲ ਜਾਏ।
ਯਾਨੀ ਉਹਨਾਂ ਲੋਕਾਂ ਨੂੰ ਵੀ ਅੰਦਰ ਨਹੀਂ ਸੀ ਜਾਣ
ਨਹੀਂ ਜਾਣ ਦਿੱਤਾ ਸੀ ਜੀ ਆਮ ਪਬਲਿਕ ਨੂੰ ਕੁੱਲ ਮਿਲਾ ਕੇ।
ਮੈਂ ਦੇਖੀ ਤੁਹਾਡੀ ਉਹ ਵੀਡੀਓ, ਉਹਦੇ ਵਿੱਚ ਜ਼ਿਆਦਾਤਰ ਮਾਰਜਨਲਾਈਜ਼ਡ ਪਾਪੂਲੇਸ਼ਨ ਦਿਖ ਰਹੀ ਹੈ, ਜਿਹੜੇ ਝੁੱਗੀ ਝੌਂਪੜੀ ਵਾਲੇ ਲੋਕ ਹੈ।
ਮੈਂ ਤੁਹਾਨੂੰ ਬਾਬਾ ਜੀ ਇਹੀ ਗੱਲ ਕਲੀਅਰ ਕਰਨ ਜਾ ਰਿਹਾ ਵੀ ਤੁਸੀਂ, ਮੈਂ ਉਹਦੇ ਉੱਪਰ ਇੱਕ ਤਰ੍ਹਾਂ ਦਾ ਮੈਂ ਰਾਊਂਡ ਵੀ ਲਾਇਆ, ਮੈਂ ਕਿਹਾ ਵੀ ਹੋ ਸਕਦਾ ਪਾਰਟੀਕੂਲਰ ਜਗ੍ਹਾ ਤੋਂ ਕੋਈ ਇਸ ਤਰ੍ਹਾਂ ਦਾ ਦ੍ਰਿਸ਼ ਹੋਵੇ ਵੀ ਉਸ ਤੋਂ ਅੱਗੇ ਜਾ ਕੇ ਪੋਜੀਸ਼ਨ ਇਹੋ ਜਿਹੀ ਨਾ ਹੋਵੇ, ਪਰ ਅੱਗੇ ਜਾ ਕੇ ਦੇਖਿਆ, ਉਸ ਤੋਂ ਵੀ ਅੱਗੇ ਜਾ ਕੇ ਦੇਖਿਆ ਕਿ ਪੁਲਿਸ ਵਾਲੇ ਆਏ, ਮਤਲਬ ਖੜੇ ਆ, ਉਹਨਾਂ ਨੂੰ ਦੇਖਣ ਤੱਕ ਵੀ ਨਹੀਂ ਦੇ ਰਹੇ। ਉੱਥੇ ਪੁਲਿਸ ਨਹੀਂ ਖੜੀ ਸੀਗੀ ਤਾਂ ਥੋੜ੍ਹਾ ਬਹੁਤਾ ਦੇਖ ਰਹੇ ਸੀਗੇ, ਲੇਕਿਨ ਉਸ ਤੋਂ ਅੱਗੇ ਤਾਂ ਪੁਲਿਸ ਵਾਲੇ ਕਹਿੰਦੇ ਉਹਨਾਂ ਨੂੰ ਭਜਾ ਰਹੇ ਸੀਗੇ। ਔਰ ਇੱਕ ਜਗ੍ਹਾ ਨਹੀਂ, ਜਿੱਥੇ ਜਿੱਥੇ ਵੀ ਪਰਦਿਆਂ ਦੇ ਜੋੜ ਲੱਗੇ ਹੋਏ ਸੀਗੇ, ਉਸ ਜਗ੍ਹਾ ਦੇ ਉੱਪਰ ਉਹ ਆਪਣਾ ਅੰਦਰ ਦੇਖਣ ਵਾਸਤੇ ਇੱਕ ਅੱਧੀ ਛੋਟੀ ਮੋਟੀ ਝਾਕੀ ਲੈਣ ਵਾਸਤੇ, ਕਿਉਂਕਿ ਉਹ ਆਪਣੇ ਬੱਚਿਆਂ ਨੂੰ ਲੈ ਕੇ ਆਏ ਸੀਗੇ। ਔਰ ਮੈਂ ਸੱਚ ਜਾਣਿਓ ਇਸ ਗੱਲ ਨੂੰ, ਮੈਂ ਦੇਖ ਕੇ ਮੇਰਾ ਰੋਣਾ ਨਿਕਲਿਆ। ਮੈਂ ਕਿਹਾ ਇਹ ਆਜ਼ਾਦੀ ਹੈ ਸਾਡੀ? ਸਾਡੇ ਜਿਹੜੇ ਸ਼ਹੀਦ ਹੋਏ ਆ, ਉਹਨਾਂ ਨੇ ਸਾਨੂੰ ਇਸ ਕੰਮ ਵਾਸਤੇ ਆਜ਼ਾਦੀ ਲੈ ਕੇ ਦਿੱਤੀ ਹੈ ਕਿ ਆਜ਼ਾਦੀ ਇੱਕ ਸਿਰਫ ਇਹ ਮਤਲਬ ਇੱਕ ਕੁਛ ਚੰਦ ਬੰਦਿਆਂ ਵਾਸਤੇ, ਕੁਛ ਬਿਊਰੋਕਰੇਟਸ ਵਾਸਤੇ, ਕੁਛ ਪੁਲਿਸ ਵਾਲਿਆਂ ਵਾਸਤੇ, ਕੁਛ ਪੋਲੀਟੀਸ਼ੀਅਨ ਵਾਸਤੇ, ਸਿਰਫ ਇਹਨਾਂ ਵਾਸਤੇ ਸੀ ਜੋ ਆਪਣੀ ਇਹ ਚਾਰ ਦੀਵਾਰੀ ਇੱਥੇ ਉਸਾਰ ਕੇ ਇੱਕ ਪਬਲਿਕ ਨੂੰ ਟੋਟਲੀ ਆਈਸੋਲੇਟ ਕਰਕੇ ਉਹਨਾਂ ਨੂੰ ਉਹਨਾਂ ਤੋਂ ਲੁਕੋ ਕੇ ਇਹ ਪ੍ਰੋਗਰਾਮ ਕਰ ਰਹੇ ਆ ਕਿ ਇਹ ਸੀਕ੍ਰੀਟ ਪ੍ਰੋਗਰਾਮ ਸੀਗਾ? ਮੈਨੂੰ ਦੱਸਿਆ ਜਾਣਾ ਚਾਹੀਦਾ ਹੈ ਇਹ ਗੱਲ।
ਹਾਂਜੀ।
ਸੀਕ੍ਰੀਟ ਪ੍ਰੋਗਰਾਮ ਸੀ, ਕੌਨਫੀਡੈਂਸ਼ੀਅਲ ਪ੍ਰੋਗਰਾਮ ਸੀ? ਕੀ ਤੋਂ ਡਰ ਲੱਗਦਾ ਸੀ ਆਮ ਪਬਲਿਕ ਤੋਂ? ਉਹਨਾਂ ਨੂੰ ਕੀ ਡਰ ਹੈਗਾ?
ਹੂੰ।
ਕੀ ਇਹ ਆਮ, ਸਿੱਧੀ ਜੀ ਗੱਲ ਮੈਂ ਪੁੱਛਦਾ ਹਾਂ ਕਿ ਇਹ ਆਮ ਪਬਲਿਕ ਦਾ ਪ੍ਰੋਗਰਾਮ ਸੀ ਜਾਂ ਇਹ ਬਿਊਰੋਕ੍ਰੇਸੀ ਦਾ ਤੇ ਪੁਲਿਸ ਦਾ ਤੇ ਪੋਲੀਟੀਸ਼ੀਅਨ ਦਾ ਪ੍ਰੋਗਰਾਮ ਸੀ?
ਹੂੰ, ਬਿਲਕੁਲ।
ਦੂਜੀ ਗੱਲ, ਮੈਂ ਜਦੋਂ ਸਾਰਾ ਕੁਝ ਦੇਖ ਕੇ, ਇਹ ਚੀਜ਼ਾਂ ਨੋਟ ਕਰਕੇ, ਮੈਂ ਦੁਬਾਰਾ ਇਹਨਾਂ ਨੂੰ ਪਾਸ ਦਿਖਾ ਕੇ ਮੈਂ ਆਪਣੀ ਐਂਟਰੀ ਲਈ। ਮੈਂ ਕਿਹਾ ਚਲੋ ਜਾ ਕੇ ਅੰਦਰਲਾ ਥੋੜਾ ਜਿਹਾ ਝਲਕ ਵੀ ਲਈ ਜਾਵੇ। ਮੈਂ ਦੂਰ ਤੱਕ ਦੇਖਿਆ, ਉੱਥੇ ਥੋੜ੍ਹੀਆਂ ਬਹੁਤੀਆਂ ਕੁਰਸੀਆਂ ਲਾਈਆਂ ਜਿਹੜੀਆਂ ਕਿ ਟੋਟਲੀ ਖਾਲੀ ਪਈਆਂ ਸੀ।
ਹੂੰ।
ਉਹਨਾਂ ਦੇ ਉੱਪਰ ਇਹਨਾਂ ਨੇ ਮ- ਇੱਕ ਸਟਿੱਕਰ ਲਾਇਆ ਹੋਇਆ ਸੀਗਾ, ਪੇਪਰ ਸਟਿੱਕਰ ਲਾਇਆ ਸੀ, ਉਹ ਤੇ ਲਿਖਿਆ ਸੀ ਜਨਰਲ। ਤੇ ਮੈਂ ਗੱਲ ਕਲੈਰੀਫਾਈ ਵੀ ਕੀਤੀ ਆਪਣੀ ਕਿਉਰਿਓਸਿਟੀ ਦੇ ਵਿੱਚ ਕਿ ਇਹ ਜਨਰਲ ਦਾ ਕੀ ਮਤਲਬ ਹੈ? ਕਹਿੰਦੇ ਜੀ ਆਮ ਪਬਲਿਕ ਵਾਸਤੇ ਹੈ।
ਅੱਛਾ।
ਤੇ ਮੈਨੂੰ ਸਮਝ ਨਾ ਆਵੇ ਵੀ ਇਹਨਾਂ ਨੂੰ ਮੈਂ ਸ਼ਾਬਾਸ਼ ਦੇਵਾਂ ਕਿ ਲਾਹਨਤਾਂ ਪਾਵਾਂ। ਉਹ ਇਸ ਤਰ੍ਹਾਂ ਵੀ ਬਾਹਰਲਾ ਦ੍ਰਿਸ਼ ਮੈਂ ਪਹਿਲਾਂ ਦੇਖ ਚੁੱਕਾ ਸੀ। ਆਮ ਪਬਲਿਕ ਤਾਂ ਟੋਟਲੀ ਪ੍ਰੋਹਿਬਿਟਡ ਕੀਤੀ ਹੋਈ ਸੀ, ਇਹਨਾਂ ਨੇ ਬੈਨ ਕੀਤੀ ਹੋਈ ਸੀ ਕਿ ਉਹਨਾਂ ਨੂੰ ਐਂਟਰੀ ਦਿੰਦੇ ਹੀ ਨਹੀਂ ਸੀ, ਕਿਉਂਕਿ ਇਹ ਸਾਰਾ ਸਿਸਟਮ ਹੀ ਪਾਸ ਵਾਲਾ ਇਹਨਾਂ ਨੇ ਬਣਾ ਕੇ ਜੋ ਰੱਖਿਆ ਹੋਇਆ ਹੈ। ਪਾਸ ਦਾ ਮਤਲਬ ਕੀ ਹੈ? ਇਹ ਇੱਕ ਪਬਲਿਕ ਪ੍ਰੋਗਰਾਮ ਹੈ ਔਰ ਪਬਲਿਕ ਦੇ ਖਰਚੇ ਨਾਲ, ਪਬਲਿਕ ਦੇ ਟੈਕਸਾਂ ਤੋਂ ਸਿਰਫ ਇਹ, ਮੈਂ ਤਾਂ ਇਹ ਸਮਝਦਾ ਹੈਗਾ ਜਿਹੜੇ ਐਡਮਿਨਿਸਟ੍ਰੇਸ਼ਨ ਵਾਲੇ ਆ, ਸਿਰਫ ਇਹ ਅਰੇਂਜਰ ਹੈ, ਅਰੇਂਜ ਕਰਨ ਵਾਲੇ ਬੰਦੇ ਆ। ਜਿਹੜਾ ਪੈਸਾ ਹੈਗਾ ਉਹ ਤਾਂ ਸ- ਲੋਕਾਂ ਦਾ ਪੈਸਾ ਹੈ ਔਰ ਲੋਕਾਂ ਨੂੰ ਦੇਖਣ ਨਹੀਂ ਦਿੱਤਾ ਜਾ ਰਿਹਾ।
ਹੂੰ।
ਉਹ ਵੀ ਆਪਾਂ ਉਹਨਾਂ ਦੇ ਵੀ ਦੇਸ਼ ਭਗਤੀ ਦੀ ਭਾਵਨਾ ਹੈ। ਤੁਸੀਂ ਇੱਕ ਬ- ਇਤਿਹਾਸ ਦੇਖੋ, ਜਿੰਨੇ ਵੀ ਸਾਡੇ ਸ਼ਹੀਦ ਹੋਏ ਆ ਸਾਰੇ ਉਹ ਆਮ ਬੰਦਿਆਂ ਦੇ ਵਿੱਚੋਂ ਉੱਠ ਕੇ ਗਏ ਸੀਗੇ।
ਬਿਲਕੁਲ।
ਪਰ ਇਹਨਾਂ ਨੇ ਆਮ ਬੰਦਿਆਂ ਨੂੰ ਤਾਂ ਬਿਲਕੁਲ ਹੀ ਅਲੱਗ ਕਰਤਾ। ਇਹ ਸਮਝਦੇ ਆ ਕਿ ਸਾਡਾ ਹੀ ਇੱਕ ਕਿੰਗਡਮ ਬਣਿਆ ਹੋਇਆ, ਅਸੀਂ ਇਸੇ ਨੂੰ ਹੁਣ ਇਹ ਪੰਦਰਾਂ ਅਗਸਤ ਆ, ਇਸੇ ਨੂੰ ਇੱਕ ਇੱਕ ਉਪਚਾਰਕਤਾ ਦਾ ਰੂਪ ਦੇ ਕੇ ਅਸੀਂ ਬਣਾ ਕੇ ਪਰਾਂ ਕਰੀਏ ਤੇ ਗੱਲ ਖਤਮ ਕਰੀਏ ਤੇ ਆਪਣਾ ਫਿਰ ਲੁੱਟਣ ਤੇ ਲੱਗ ਜਾਈਏ।
ਹੂੰ। ਜਿਹੜੇ ਤੁਹਾਡੇ ਕਹਿਣ ਤੋਂ ਭਾਵ ਹੈ ਕਿ ਵੀ ਜਿਹੜਾ ਆਜ਼ਾਦੀ ਦਿਵਸ ਦਾ ਸਮਾਗਮ, ਆਜ਼ਾ- ਆਜ਼ਾਦੀ ਦੀ ਤਾਂ ਆਪਾਂ ਬਾਅਦ ਚ ਗੱਲ ਕਰਦੇ ਹਾਂ, ਸਮਾਗਮ ਦੀ ਗੱਲ ਕਰਦੇ ਹਾਂ।
ਜੀ। ਜੀ ਜੀ ਜੀ
ਆਜ਼ਾਦੀ ਦਿਵਸ ਦਾ ਸਮਾਗਮ ਹੈ, ਉਹ ਆਮ ਲੋਕਾਂ ਲਈ ਨਹੀਂ ਗਾ।
ਨਹੀਂ ਸੀਗਾ ਜੀ, ਬਿਲਕੁਲ। ਆਮ ਲੋਕਾਂ ਨੂੰ ਤਾਂ ਬਿਲਕੁਲ ਪਰੇ ਖਦੇੜਿਆ ਜਾ ਰਿਹਾ ਸੀ।
ਹੂੰ।
ਆਮ ਪਬਲਿਕ ਦਾ ਬੱਚੇ ਛੋਟੇ ਛੋਟੇ, ਮੇਰਾ ਰੋਣ ਨਿਕਲ ਆਇਆ ਸੀਗਾ ਜਦੋਂ ਛੋਟੇ ਛੋਟੇ ਬੱਚੇ ਵਿਚਾਰੇ ਦੇਖਣ ਨੂੰ ਤਰਸ ਰਹੇ ਸੀ ਬਾਹਰ।
ਹੂੰ।
ਇਹ ਕਿਉਂ ਹੈ? ਮੈਨੂੰ ਇਸ ਚੀਜ਼ ਦਾ ਤੁਹਾਡੇ ਮਾਧਿਅਮ ਦੇ ਰਾਹੀਂ ਤੁਸੀਂ, ਮੈਨੂੰ ਉਮੀਦ ਆ ਵੀ ਅੱਗੇ ਗੱਲ ਪਹੁੰਚਾਓਗੇ ਔਰ ਮੈਨੂੰ ਜਿੱਥੇ ਮਰਜ਼ੀ ਲੈ ਜਾਓ, ਮੈਂ ਕੋਈ ਅਗਰ ਝੂਠ ਬੋਲਦਾ ਹਾਂ ਇੱਕ ਪਰਸੈਂਟ ਵੀ, ਜੋ ਮਰਜ਼ੀ ਮੇਰੇ ਨਾਲ ਕਰ ਲਿਆ ਜਾਵੇ।
ਜੱਸਲ ਸਾਹਿਬ, ਇਹ ਆਜ਼ਾਦੀ ਦੇ ਸਮਾਗਮ ਤੇ ਤਾਂ ਚਲੋ ਵਿਚਾਰ ਹੋ ਗਏ ਆਪਣੇ, ਹਨਾ, ਤੁਹਾਡੇ ਆਜ਼ਾਦੀ ਸਮਾਗਮ ਬਾਰੇ ਅਹ, ਆਮ ਤੌਰ ਤੇ ਅਸੀਂ ਵੀ ਮਹਿਸੂਸ ਕੀਤਾ, ਕਿਉਂਕਿ ਮੈਂ ਤਕਰੀਬਨ ਹਰ ਸਾਲ ਜਾਂਦਾ, ਪਰ ਇਸ ਸਾਲ ਮੈਥੋਂ ਨਹੀਂ ਜਾਇਆ ਗਿਆ। ਅਹ, ਮੈਂ ਵੀ ਮਹਿਸੂਸ ਕਰਦਾ ਇਹ ਗੱਲਾਂ ਜਿਹੜੀਆਂ ਤੁਸੀਂ ਦੱਸੀਆਂ। ਹੁਣ ਗੱਲ ਆਜ਼ਾਦੀ ਦੀ ਕਰਦੇ ਹਾਂ। ਤੁਸੀਂ ਇੱਕ ਗੱਲ ਇਹ ਵੀ ਗੱਲ ਕਹੀ ਹੈ ਕਿ ਇਹ ਆਜ਼ਾਦੀ ਹੈ ਸਿਰਫ ਕੁਝ ਕੁ ਲੋਕਾਂ ਤੱਕ ਸੀਮਤ ਹੀ ਦਿਖਦੀ ਪਈ ਹੈ। ਉਹਦੇ ਬਾਰੇ ਗੱਲ ਕਰੋ ਵੀ ਉਹ ਕਿਸ ਸੰਦਰਭ ਵਿੱਚ ਕਹੀ ਗੱਲ ਤੁਸੀਂ?
ਉਹ ਸਰ, ਮੈਂ ਇਸ ਤਰ੍ਹਾਂ ਕਹੀ ਹੈ ਵੀ ਜਿਹੜਾ ਪ੍ਰੋਗਰਾਮ ਹੁੰਦਾ ਹੈ, ਉਹ ਇੱਕ ਪ੍ਰੋਗਰਾਮ ਬਣਾਇਆ ਜਾਂਦਾ ਹੈਗਾ ਆਮ ਜਨਤਾ ਵਾਸਤੇ।
ਹੂੰ।
ਡੈਮੋਕ੍ਰੇਸੀ ਦੀ ਤੁਸੀਂ ਡੈਫੀਨੇਸ਼ਨ ਵੀ ਦੇਖੋ, ਆਮ ਲੋਕਾਂ ਵਾਸਤੇ ਹੀ ਲਿਖਿਆ ਗਿਆ ਉਹਦੇ ਵਿੱਚ।
ਹੂੰ।
ਉਹ ਕੌਂਸ- ਇਹੀ ਚੀਜ਼ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਲਿਖੀ ਗਈ ਹੈ।
ਕਿ ਬਿਨਾਂ ਲੋਕਾਂ ਤੋਂ ਕੁਝ ਵੀ ਨਹੀਂ। ਜਿਹੜਾ ਮੇਨ ਸਬਜੈਕਟ ਮੈਟਰ ਹੈ, ਉਹ ਸਾਡੀ ਪਾਪੂਲੇਸ਼ਨ ਹੈ, ਆਮ ਪਾਪੂਲੇਸ਼ਨ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਉਹਦੇ ਵਿੱਚੋਂ ਕੁਝ ਬਿਊਰੋਕਰੇਟ ਬਣ ਗਏ, ਕੁਝ ਆਪਣੇ ਉਹ ਪੈਸੇ ਦੇ ਜ਼ੋਰ ਤੇ ਪੋਲੀਟੀਸ਼ੀਅਨ ਬਣ ਗਏ ਤੇ ਮੁੜ ਕੇ ਉਹ ਆਪਣਾ ਇੱਕ ਕਾਰਟਲ ਬਣਾ ਲੈਣ, ਪੁਲਿਸ ਪ੍ਰਸ਼ਾਸਨ ਅਤੇ ਪੋਲੀਟੀਸ਼ੀਅਨ ਉਹ ਕਾਰਟਲ ਬਣਾ ਕੇ ਤੇ ਲੋਕਾਂ ਨੂੰ ਪਾਸੇ ਕਰ ਦੇਣ।
ਹੂੰ
ਇਸ ਕਰਕੇ ਮੈਂ ਕਹਿੰਦਾ ਇਹ ਆਜ਼ਾਦੀ ਦਾ ਨਾਮ ਇਹਨਾਂ ਨੇ ਸਿਰਫ ਆਜ਼ਾਦੀ ਨਾਮ ਹੀ ਦਿੱਤਾ ਹੋਇਆ, ਆਜ਼ਾਦੀ ਵਰਗੀ ਇੱਕ ਪਰਸੈਂਟ ਵੀ ਉੱਥੇ ਚੀਜ਼ ਨਜ਼ਰ ਨਹੀਂ ਕੋਈ ਆਈ ਸੀ।
ਹੂੰ ਹੂੰ
ਆਜ਼ਾਦੀ ਮੈਂ ਤਾਂ ਮੰਨਦਾ ਅਗਰ ਉਹਦੇ ਵਿੱਚ ਆਮ ਬੰਦਾ ਸ਼ਾਮਲ ਹੁੰਦਾ, ਇੱਕ ਖੁੱਲ੍ਹਾ ਪੰਡਾਲ ਹੁੰਦਾ ਔਰ ਪੰਡਾਲ ਦੇ ਵਿੱਚ ਲੋਕ ਆਪਣੀ ਆਜ਼ਾਦੀ ਮਹਿਸੂਸ ਕਰਦੇ।
ਹੂੰ ਜੱਸਲ ਸਾਹਿਬ, ਇੱਕ ਤੇ ਇੱਕ ਗੱਲ ਹੋਰ ਕਰਨੀ ਚਾਹੂੰਗਾ ਵੀ ਆਮ ਤੌਰ ਤੇ ਜਿਹੜਾ ਉੱਥੇ ਦਰਸ਼ਕ ਹੁੰਦੇ ਆ, ਉਹ ਸਰਕਾਰੀ ਮੁਲਾਜ਼ਮ ਹੁੰਦੇ ਆ, ਸਕੂਲਾਂ ਦੇ ਟੀਚਰ ਹੋ ਗਏ ਜਾਂ ਜਿਵੇਂ ਵੱਖ-ਵੱਖ ਵਿਭਾਗਾਂ ਦੇ ਜਿਹੜੇ ਦਫ਼ਤਰੀ ਕਰਮਚਾਰੀ ਜਾਂ ਹੋਰ, ਉਹੀ ਜ਼ਿਆਦਾਤਰ ਹੁੰਦੇ।
ਜੀ ਜੀ
ਜਾਣੀ ਕਹਿਣ ਤੋਂ ਭਾਵ ਕੀ ਹੈ ਕਿ ਜਿਹੜੇ ਬੱਚੇ ਉੱਥੇ ਪਾਰਟੀਸਪੇਟ ਕਰ ਰਹੇ ਹੁੰਦੇ ਆ ਕਿਸੇ ਪਰੇਡ ਦੇ ਵਿੱਚ ਜਾਂ ਡਾਂਸ ਦੇ ਵਿੱਚ ਜਾਂ ਗਿੱਧੇ ਦੇ ਵਿੱਚ ਜਾਂ ਸੋਲੋ ਆਈਟਮਾਂ ਹੁੰਦੀਆਂ, ਉਹਨਾਂ ਦੇ ਮਾਂ-ਬਾਪ ਤੇ ਉਹਨਾਂ ਦੇ ਸਕੂਲ ਪਲੱਸ ਸਰਕਾਰੀ ਕਰਮਚਾਰੀ, ਇਹੀ ਉੱਥੇ ਦੇਖਣ ਨੂੰ ਮਿਲਦੇ ਆ। ਆਮ ਪਬਲਿਕ ਤਾਂ ਜਿਹੜੀ ਉੱਥੇ ਨਹੀਂ ਮਿਲਦੀ ਦੇਖਣ ਨੂੰ। ਸੋ ਕਹਿਣ ਤੋਂ ਭਾਵ ਇਹ ਮੈਂ ਪੁੱਛਣਾ ਕੀ ਚਾਹੁੰਦਾ ਕਿ ਕੀ ਤੁਹਾਨੂੰ ਨਹੀਂ ਮਹਿਸੂਸ ਹੁੰਦਾ ਕਿ ਵੀ ਇਹ ਜਿਹੜਾ ਆਜ਼ਾਦੀ ਦਿਵਸ ਦਾ ਸਮਾਗਮ ਹੈ, ਇਹ ਸਿਰਫ ਕੁਝ ਕੁ ਲੋਕਾਂ ਤੱਕ ਹੀ ਸੀਮਿਤ ਹੈ?
ਮੈਂ ਇਹੀ ਕਹਿ ਰਿਹਾ ਜੀ ਵੀ ਜਿੰਨਾ ਚਿਰ ਪਬਲਿਕ ਨੂੰ ਸ਼ਾਮਲ ਨਹੀਂ ਕਰੋਗੇ, ਓਨਾ ਚਿਰ ਇਹ ਪ੍ਰੋਗਰਾਮ ਬਿਲਕੁਲ ਹੀ ਇੱਕ ਤਰ੍ਹਾਂ ਦਾ self styled, self created programme, ਸਿਰਫ ਆਪਣੇ ਇੰਟਰਸਟ ਨੂੰ ਕਰਨ ਵਾਸਤੇ ਹੀ ਇਹ ਮੰਨਿਆ ਜਾਊਗਾ, ਇੱਕ ਉਪਚਾਰਕਤਾ ਹੀ ਮੰਨੀ ਜਾਊਗੀ।
ਹੂੰ
ਮੈਂ ਇਹ ਚਾਹੁੰਦਾ ਹੈਗਾ ਕਿ ਜੋ ਵੀ ਉੱਥੇ ਖਾਣ ਪੀਣ ਦਾ ਸਮਾਨ ਸੀਗਾ, ਉਹ ਪਬਲਿਕ ਵਾਸਤੇ ਉੱਥੇ ਖੋਲ੍ਹਿਆ ਜਾਂਦਾ।
ਹੂੰ
ਕੋਈ ਪਬਲਿਕ ਨੂੰ ਉੱਥੇ ਕੁਛ ਚਾਹ ਪੀਣ ਨੂੰ, ਕੋਈ ਪਾਣੀ ਪੀਣ ਨੂੰ, ਕੋਈ ਦੇਖੋ ਗਰਮੀ ਕਿੰਨੀ ਚੱਲ ਰਹੀ ਹੈ, ਕੋਈ ਪਾਣੀ ਪੀਣ ਤੱਕ ਦਾ ਪਬਲਿਕ ਦਾ ਵਾਸਤੇ ਕੋਈ ਬਾਹਰ ਅਰੇਂਜਮੈਂਟ ਨਹੀਂ ਸੀ।
ਹੂੰ
ਜੋ ਵੀ ਸੀਗਾ ਇਹਨਾਂ ਦਾ ਆਪਣੀ ਇੱਕ ਚਾਰ ਦੀਵਾਰੀ ਜਿਹੜੀ ਇਹਨਾਂ ਨੇ ਪਰਦਿਆਂ ਦੇ ਰਾਹੀਂ ਉਹ ਸਾਰੀ ਹੋਈ ਸੀ, ਉਹਦੇ ਵਿੱਚ ਹੀ ਸੀਗਾ। ਸਟੇਜ ਤੇ ਬੈਠੇ ਸੀਗੇ ਜਿੰਨੇ ਵੀ ਹਾਈ ਡਿਗਨਿਟਰੀ ਸੀਗੇ, ਉਹ ਸਾਰੇ ਉੱਪਰ ਬੈਠੇ ਹੋਏ ਸੀਗੇ, ਬਾਕੀ ਲਿਮਟਿਡ ਬੰਦੇ ਜਿਹੜੇ ਸੀਗੇ ਉਹ ਦੇਖ ਰਹੇ ਸੀਗੇ। ਤੁਸੀਂ ਕਲਾਕਾਰ ਜ਼ਿਆਦਾ ਸੀਗੇ ਲੇਕਿਨ ਪਬਲਿਕ ਉੱਥੇ ਹੈ ਹੀ ਨਹੀਂ, ਤੇ ਫਾਇਦਾ ਕੀ ਇਹੋ ਜਿਹੀਆਂ ਕਲਾਕਾਰੀਆਂ ਪੇਸ਼ ਕਰਨ ਦਾ ਜੋ ਆਮ ਆਮ ਲੋਕਾਂ ਦੇ ਅਸੀਂ ਵਿਊ ਦੇ ਵਿੱਚ ਹੈ ਹੀ ਨਹੀਂ ਗੇ।
ਦੇਖੋ, ਤੁਸੀਂ ਘਰੋਂ ਦੇਸ਼ ਭਗਤੀ ਦੀ ਭਾਵਨਾ ਨਾਲ ਲਬਰੇਜ਼ ਹੋ ਕੇ ਗਏ ਇੱਕ ਤਰ੍ਹਾਂ ਨਾਲ, ਚਾਹੇ ਆਪਦੇ ਪੋਤੇ ਤੋਂ ਪ੍ਰਭਾਵਿਤ ਹੋ ਕੇ ਗਏ ਜਾਂ ਜੋ ਤੁਹਾਡੇ ਮਨ ਦੇ ਵਿੱਚ ਹੋਊਗੀ।
ਹਾਂਜੀ ਹਾਂਜੀ ਹਾਂਜੀ
ਆਮ ਪਬਲਿਕ ਵੀ ਇਸੇ ਤਰ੍ਹਾਂ ਜਾਣੀ ਦੀ ਦੇਸ਼ ਭਗਤੀ ਦੀ ਭਾਵਨਾ ਰੱਖਦੀ ਹੈ, ਪਰ ਇਹਦੇ ਨਾਲ ਕੀ ਹੈ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਦੇਖ ਕੇ ਭਗ ਦੇਸ਼ ਭਗਤੀ ਦੀ ਭਾਵਨਾ ਜਿਹੜੀ ਉਹ ਘਟਦੀ ਹੈ। ਇਹਦੀ ਮੈਂ ਇੱਕ ਉਦਾਹਰਣ ਤੁਹਾਨੂੰ ਦਿੰਦਾ ਵੀ ਕੱਲ੍ਹ ਮੈਂ ਆ ਰਿਹਾ ਸੀ ਘੱਲ ਕਲਾਂ ਵੱਲੋਂ, ਤਾਂ ਦੁੰਨੇ ਕੇ ਪਿੰਡ ਵੜਦਿਆਂ ਹੀ ਇੱਕ ਝੰਡਿਆਂ ਵਾਲੀ ਦੁਕਾਨ ਇੱਕ ਉਹਨੇ ਲਾਈ ਹੋਈ ਸੀਗੀ, ਬਹੁਤ ਵੱਡੇ ਵੱਡੇ ਝੰਡੇ ਉਹਦੇ ਬਾਹਰ ਸਜਾਏ ਹੋਏ ਸੀਗੇ। ਮੈਂ ਵੈਸੇ ਹੀ ਰੁਕ ਗਿਆ ਉੱਥੇ ਕੁਦਰਤੀ ਆਪਣੀ ਕਿਉਰਿਓਸਿਟੀ ਵਾਸਤੇ ਪੁੱਛਣ ਵਾਸਤੇ ਕਿ ਵੀ ਤੁਹਾਡੀ ਕਿੰਨੀ ਕੁ ਸੇਲ ਹੋਈ ਅੱਜ। ਤਾਂ ਉਹਨੇ ਮੈਨੂੰ ਦੱਸਿਆ, ਕਹਿੰਦਾ ਵੀ ਮੇਰੇ ਨਿੱਕੇ ਝੰਡੇ ਜਿਹੜੇ ਨਿੱਕੇ ਨਿੱਕੇ ਬੱਚੇ ਫੜੇ ਹੁੰਦੇ ਆ ਵੀ ਉਹ ਤਾਂ ਸੌ ਕੁ ਵਿਕ ਗਏ, ਪਰ ਵੱਡੇ ਝੰਡੇ ਮੇਰੇ ਸਿਰਫ ਤਿੰਨ ਹੀ ਵਿਕੇ ਅੱਜ।
ਜੀ ਜੀ
ਸੋ ਇਹ ਮੈਨੂੰ ਇਹ ਮਹਿਸੂਸ ਹੋਇਆ ਤੁਹਾਡੀਆਂ ਗੱਲਾਂ ਤੋਂ ਕਿ ਆਮ ਲੋਕਾਂ ਦੇ ਮਨ ਦੇ ਵਿੱਚ ਜਿਹੜੀ ਦੇਸ਼ ਭਗਤੀ ਦੀ ਭਾਵਨਾ ਹੈਗੀ ਹੈ, ਉਹ ਵਧਣ ਦੀ ਬਜਾਏ ਅਜਿਹੋ ਜਿਹੇ ਸਮਾਗਮਾਂ ਨੂੰ ਵੇਖ ਕੇ ਘਟਦੀ ਹੈ।
ਨਹੀਂ, ਮੈਂ ਤਾਂ ਦੇਖੋ ਜੀ, ਮੈਂ ਤਾਂ ਇਹਦਾ ਮਤਲਬ ਇਹੀ ਲੈਣਾ ਆਪਣੇ ਹਿਸਾਬ ਦੇ ਨਾਲ, ਆਪਣੀ ਜੋ ਵੀ ਮੈਂ ਸਟੱਡੀ ਕੀਤੀ ਹੈ, ਜੋ ਵੀ ਮੇਰੀ ਆਬਜ਼ਰਵੇਸ਼ਨ ਹੈਗੀ ਹੈ, ਕਿ ਇਹ ਅਸਲ ਜਿਹੜੇ ਜਿਹੜੇ ਬਿਊਰੋਕਰੇਟ ਆ ਜਾਂ ਪੋਲੀਟੀਸ਼ਨ ਆ, ਇਹ ਚਾਹੁੰਦੇ ਨਹੀਂ ਵੀ ਸਾਡੇ ਲੋਕਾਂ ਦੇ ਵਿੱਚ ਪੜ੍ਹਾਈ ਵਧੇ, ਐਜੂਕੇਸ਼ਨ ਵਧੇ, ਸਾਡੇ ਦੇਸ਼ ਭਗਤੀ ਦੀ ਭਾਵਨਾ ਵਧੇ।
ਹੂੰ
ਕਿਉਂਕਿ ਜਿਸ ਤਰ੍ਹਾਂ ਦੇਸ਼ ਭਗਤ, ਜਿਸ ਤਰ੍ਹਾਂ ਅਸੀਂ ਅੰਗਰੇਜ਼ਾਂ ਨੂੰ ਕੱਢਿਆ ਸੀਗਾ ਇਸ ਦੇਸ਼ ਤੋਂ, ਇਹਨਾਂ ਨੂੰ ਡਰ ਪੈਦਾ ਹੋ ਰਿਹਾ ਹੋਵੇ ਜਿਸ ਤਰ੍ਹਾਂ, ਨਹੀਂ ਤਾਂ ਮੇਰੀ ਕਾਲੀ ਪੱਗ ਦੇ ਉੱਪਰ ਕਟਾਕਸ਼ ਕਿਉਂ ਕਰਦੇ ਹੋ?
ਹੂੰ ਹੂੰ ਹੂੰ
ਇਹ ਕਿਸੇ ਵੀ ਪ੍ਰੋਟੈਸਟੈਂਟ ਨੂੰ ਨਹੀਂ ਝੱਲ ਸਕਦੇ ਅੱਜ।
ਹੂੰ
ਇਹਨਾਂ ਨੂੰ ਆਪਣਾ ਡਰ ਮਾਰ ਰਿਹਾ, ਅੰਦਰੋਂ ਪਾਲਾ ਮਾਰ ਰਿਹਾ। ਮੈਂ ਲੋਕਾਂ ਨੂੰ ਵੀ ਇੱਥੇ ਕਹੂੰਗਾ ਕਿ ਅਗਰ ਦੇਖੋ, ਤੁਹਾਨੂੰ ਤੁਹਾਡੇ ਮੁੱਢਲੇ ਅਧਿਕਾਰਾਂ ਨੂੰ, ਤੁਹਾਡੇ ਟੈਕਸ ਦੇ ਪੈਸਿਆਂ ਨੂੰ ਤੁਹਾਨੂੰ ਵੰਚਿਤ ਕੀਤਾ ਗਿਆ ਦੇਖਣ ਤੋਂ, ਤੁਸੀਂ ਵੀ ਆ ਕੇ ਉੱਠੋ, ਮੇਰੇ ਨਾਲ ਰਲੋ, ਮੇਰੇ ਜਿੱਥੇ ਕਹੋ ਅਸੀਂ ਚੱਲਾਂਗੇ ਤੁਹਾਡੇ ਨਾਲ। ਔਰ ਅੱਗੇ ਤੋਂ ਮੈਂ ਇਹ ਕਹੂੰਗਾ ਵੀ ਇਸ ਤਰ੍ਹਾਂ ਦਾ ਕੋਈ ਵੀ ਪ੍ਰੋਗਰਾਮ ਹੈਗਾ ਜਿਹੜਾ ਇਹ ਹੈਗਾ, ਬਿਲਕੁਲ ਓਪਨ ਹੋਣਾ ਚਾਹੀਦਾ, ਉਹਦੀ ਕੋਈ ਬੜੀ ਫੋਰ ਵਾਲ, ਕੋਈ ਬਾਉਂਡਰੀ ਸਿਸਟਮ, ਕੋਈ ਪਰਦਾ ਸਿਸਟਮ ਨਹੀਂ ਹੋਣਾ ਚਾਹੀਦਾ। ਜੇ ਇਹਨਾਂ ਨੂੰ ਕੋਈ ਸਿਕਿਉਰਿਟੀ ਦਾ ਡਰ ਹੈ ਤੇ ਅੱਜ ਸਾਡਾ ਚੀਫ ਮਿਨਿਸਟਰ ਤੁਹਾਨੂੰ ਪਤਾ ਹੀ ਹੈ, ਜਿਸ ਤਰ੍ਹਾਂ ਪਹਿਲਾਂ ਕਹਿੰਦਾ ਹੁੰਦਾ ਸੀ ਅਗਰ ਤੁਹਾਨੂੰ ਡਰ ਆ ਤਾਂ ਮੁਰਗੀ ਖਾਨੇ ਖੋਲ੍ਹ ਲਓ, ਜਿਸ ਤਰ੍ਹਾਂ ਦੀਆਂ ਮਤਲਬ ਗੱਲਾਂ ਬਾਤਾਂ ਕਰਦਾ ਸੀਗਾ।
ਕੱਲ ਬੁਲਟ ਬੁਲਟ ਪ੍ਰੂਫ ਕੈਬਨ।
ਹਾਂ, ਤੇ ਆਪ ਦੇਖੋ, ਹਾਂ, ਬੁਲਟ ਪ੍ਰੂਫ ਦੇ ਵਿੱਚ ਬੋਲ ਰਿਹਾ ਹੈ ਔਰ ਪਰਦੇ ਲਾਉਣ ਦਾ ਮਤਲਬ ਇਹੀ ਹੈ ਵੀ ਕੋਈ ਦੂਸਰਾ ਬੰਦਾ ਨਾ ਆ ਜਾਵੇ।
ਹੂੰ
ਇਹ ਕਿਉਂ ਹੈ? ਅਗਰ ਇੰਨੀ ਮਤਲਬ ਸਿਕਿਉਰਿਟੀ ਦੀ ਪ੍ਰੋਬਲਮ ਹੈ ਤਾਂ ਪਹਿਲਾਂ ਸਿਕਿਉਰਿਟੀ ਦੀ ਪ੍ਰੋਬਲਮ ਹੱਲ ਕਰਨ, ਪੰਦਰਾਂ ਅਗਸਤ ਫਿਰ ਮਨਾ ਲਾਂਗੇ। ਅਸੀਂ ਤਾਂ ਆਜ਼ਾਦ ਸਮਝ ਸਮਝ ਹੀ ਨਹੀਂ ਰਹੇ।
ਹੂੰ
ਅਸੀਂ ਤਾਂ ਸਾਨੂੰ day by day, day by day ਸਾਨੂੰ ਹੋਰ ਗੁਲਾਮ ਤੇ ਗੁਲਾਮੀ ਵਾਲਾ ਮਹਿਸੂਸ ਕਰਵਾਇਆ ਜਾ ਰਿਹਾ।
ਹੂੰ ਅਹਿਸਾਸ ਕਰਵਾਇਆ ਜਾ ਰਿਹਾ।
ਹਾਂ, ਅਹਿਸਾਸ ਇਹੀ ਕਰਵਾਇਆ ਜਾ ਰਿਹਾ ਹੈ।
ਬਿਲਕੁਲ ਬਿਲਕੁਲ। ਸੋ ਇਹ ਨੇ ਅਮਰਜੀਤ ਸਿੰਘ ਜੀ ਜੱਸਲ, ਜਿਨ੍ਹਾਂ ਨੇ ਕੱਲ ਦੀ ਘਟਨਾ ਬਾਰੇ ਸਾਨੂੰ ਵਿਸਤਾਰਪੂਰਵਕ ਦੱਸਿਆ ਹੈ ਤੇ ਇਹਨਾਂ ਦੇ ਮਨ ਦੇ ਵਿੱਚ ਕੀ ਕੀ ਵਿਚਾਰ।
ਇੱਕ ਮੈਂ ਇੱਕ ਮੈਂ ਇੱਕ ਗੱਲ ਹੋਰ ਮੈਂ ਮੈਂ ਐਡ ਜੁੰਗਾ ਸਾਹਿਬ ਕਰਨੀ ਚਾਹੁੰਦਾ ਹਾਂ ਕਿ ਮੈਂ ਜਦੋਂ ਅੰਦਰ ਜਾ ਕੇ ਦੇਖਿਆ ਕਿ ਇੱਕ ਛੋਟੀ ਬੱਚੀ ਜਿੱਥੇ ਸਟੇਜ ਲੱਗੀ ਸੀ ਔਰ ਜਿੱਥੇ ਸਾਡੇ ਐਮ ਐਲ ਏ ਸਾਹਿਬ ਮੈਡਮ ਬੈਠੇ ਸੀਗੇ ਔਰ ਹੋਰ ਐਸ ਐਸ ਪੀ ਸਾਹਿਬ ਬੈਠੇ ਆ, ਹੋਰ ਮਹਿਕਮਿਆਂ ਦੇ ਸਮਾਜਿਕ ਸੁਰੱਖਿਆ ਵਾਲੇ ਬੰਦੇ ਬੈਠੇ ਹੈਗੇ, ਅਫਸਰ ਬੈਠੇ ਆ, ਉੱਥੇ ਇੱਕ ਬੱਚੀ ਛੋਟੀ ਜੀ, ਉਹ ਜਿਹੜੀਆਂ ਉਹ ਸੱਟ ਰਹੇ ਸੀਗੇ ਬੋਤਲਾਂ ਪਲਾਸਟਿਕ ਦੀਆਂ ਯੂਜ਼ ਕਰ ਕਰਕੇ, ਉਹ ਵਿਚਾਰੀ ਦੇਖੋ, ਉਹ ਮੈਂ ਆਪਣੀ ਵੀਡੀਓ ਦੇ ਵਿੱਚ ਉਹ ਫੋਟੋ ਪਾਈ ਹੈ।
ਹੂੰ ਹੂੰ ਮੈਂ ਇਹ ਵੀ ਗੱਲ ਕੀਤੀ ਸੀ।
ਜਦੋਂ ਮੇਰਾ ਇਸ ਗੱਲਾਂ ਦੇਖ ਕੇ ਹਿਰਦਾ ਵਲੂੰਧਰਿਆ ਗਿਆ ਤੇ ਮੈਂ ਦੇਖਿਆ ਉਹ ਇੱਕ ਇੱਕ ਬੋਤਲ ਚੱਕ ਕੇ ਆਪਣਾ ਉਹ ਝੋਲੀ ਦੇ ਵਿੱਚ ਪਾ ਰਹੀ ਹੈ।
ਹੂੰ ਜਿਹੜੀਆਂ ਲੋਕਾਂ ਨੇ ਬੋਤਲਾਂ ਸੁੱਟੀਆਂ।
ਲੋਕਾਂ, ਹਾਂਜੀ, ਜਿਹੜੇ ਇਹਨਾਂ ਨੇ ਮਤਲਬ ਪ੍ਰਸ਼ਾਸਨ ਨੇ ਜੋ ਯੂਜ਼ ਕਰਕੇ ਉੱਥੇ ਬੈਠੇ ਜਿੰਨੀ ਆਡੀਅੰਸ ਬੈਠੀ ਸੀ ਉਹਨਾਂ ਨੇ ਦੇਖ ਕੇ ਸੁੱਟੀਆਂ ਸੀ ਥੱਲੇ ਔਰ ਉਹ ਚੱਕ ਰਹੀ ਸੀ ਕਿ ਉਹ ਲੜਕੀ ਨਜ਼ਰ ਨਹੀਂ ਆਈ ਤੁਹਾਨੂੰ ਵੀ ਇਹ ਇਹ ਸਾਡੇ ਆਜ਼ਾਦੀ ਵਾਸਤੇ ਕੀ ਮਹਿਸੂਸ ਕਰ ਰਹੀ ਹੈਗੀ ਆ?
ਹੂੰ ਹੂੰ
ਤੁਹਾਡੇ ਨੱਕ ਥੱਲੇ ਕੁਛ ਹੋਈ ਜਾਂਦਾ ਔਰ ਤੁਸੀਂ ਕੁਛ ਨਹੀਂ ਦੇਖਦੇ। ਤੁਹਾਨੂੰ ਸਿਰਫ ਇੱਕੋ ਹੀ ਚੀਜ਼ ਦਿਸਦੀ ਹੈ ਵੀ ਕਿਵੇਂ ਨਾ ਕਿਵੇਂ ਅਸੀਂ ਇਹ ਪ੍ਰੋਗਰਾਮ ਨੂੰ ਬਿਨਾਂ ਕਿਸੇ ਰੁਕਾਵਟ ਤੋਂ, ਬਿਨਾਂ ਕਿਸੇ ਗੱਲਬਾਤ ਤੋਂ ਇਹਨੂੰ ਪਾਰ ਉਤਾਰਾ ਕਰੀਏ ਇਹਦਾ ਤੇ ਇੱਕ ਫਾਰਮੈਲਿਟੀ ਕਰੀਏ ਤੇ ਗੱਲ ਖਤਮ।
ਬਸ ਬਸ ਫਾਰਮੈਲਿਟੀ ਹੋਈ ਹੈ ਜਸਟ ਉਹਨਾਂ ਲਈ।
ਇਹ ਬਿਲਕੁਲ ਸੌ ਪਰਸੈਂਟ ਫਾਰਮੈਲਿਟੀ ਕੀਤੀ ਜਾ ਰਹੀ ਹੈ ਜੀ।
ਹੂੰ
ਜਿੰਨਾ ਚਿਰ ਇਹ ਪਬਲਿਕ ਇਨਕਲੂਸਿਵ ਸਿਸਟਮ ਨਹੀਂ, ਪ੍ਰੋਗਰਾਮ ਨਹੀਂ ਬਣਾਇਆ ਜਾਂਦਾ, ਓਨਾ ਚਿਰ ਮੈਂ ਇਹਨੂੰ ਬਿਲਕੁਲ ਆਜ਼ਾਦੀ ਦਿਵਸ ਨਹੀਂ ਮੰਨੂਗਾ।
ਸੋ ਇਹਨਾਂ ਨੇ ਕਿਹਾ ਕਿ ਜਿੰਨੀ ਦੇਰ ਆਮ ਪਬਲਿਕ ਦੀ ਪਾਰਟਿਸਪੇਸ਼ਨ ਅਜਿਹੇ ਸਮਾਗਮਾਂ ਦੇ ਵਿੱਚ ਨਹੀਂ ਹੁੰਦੀ, ਉਨੀ ਦੇਰ ਮੈਂ ਨਹੀਂ ਮੰਨਦਾ ਕਿ ਆਜ਼ਾਦੀ ਦਿਵਸ ਸਮਾਗਮ ਹੈ। ਸੋ ਬਿਲਕੁਲ ਕਾਫੀ ਗੱਲਾਂ ਨਾਲ ਅਸੀਂ ਵੀ ਇਹਨਾਂ ਦੇ ਬਹੁਤ ਸ- ਅ, ਤਕਰੀਬਨ ਕਾਫੀ ਜ਼ਿਆਦਾਤਰ ਗੱਲਾਂ ਨਾਲ ਅ, ਅਸੀਂ ਵੀ ਮਹਿਸੂਸ ਕੀਤੀਆਂ ਤੇ ਸਹਿਮਤ ਹਾਂ ਤੇ ਮਹਿਸੂਸ ਕਰ ਰਹੇ ਹਾਂ ਕਿ ਆਜ਼ਾਦੀ ਵਾਕਈ ਕੁਝ ਲੋਕਾਂ ਲਈ ਹੈ, ਆਮ ਪਬਲਿਕ ਲਈ ਬਿਲਕੁਲ ਨਹੀਂ। ਸੋ ਬਹੁਤ ਬਹੁਤ ਧੰਨਵਾਦ ਜੱਸਲ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you.
ਸ਼ੁਕਰੀਆ।